ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਛਹਿਰੇ ਦੀ ਵੀਡੀਓ ਲੈ ਕੇ ਆਉਂਦੇ ਆ ਕਟਿੰਗ ਦੀ। ਆਪਣੇ ਚੈਨਲ ਤੇ ਪਹਿਲਾਂ ਵੀ ਆਪਣੀ ਚੱਲਦੀ ਪਈ ਸੀ ਵੀਡੀਓ, ਉਹ ਹੈਗੀ ਹੈ ਸਟਿਚਿੰਗ ਦੀ ਪੂਰੀ ਆ, ਉਹ ਤੁਸੀਂ ਜਾ ਕੇ ਉੱਥੋਂ ਵੇਖ ਲਿਓ। ਆਪਾਂ ਕਟਿੰਗ ਦੀ ਦੱਸਣੀ ਹੈ। ਕਟਿੰਗ ਦੀ ਵੀ ਹੈਗੀ ਆ ਵੀਡੀਓ, ਪਰ ਉਹਦੇ ਤੇ ਕਈ ਕਮੈਂਟ ਆਏ ਨੇ ਵੀ ਸਾਨੂੰ ਤੁਸੀਂ ਦੱਸੋ ਵੀ ਤੁਸੀਂ ਕੱਪੜਾ ਤੈਅ ਕਰਕੇ ਕਿਵੇਂ ਧਰਿਆ। ਇੱਕ ਤਾਂ ਇਹ ਆਇਆ, ਦੂਸਰਾ ਆਇਆ ਵੀ ਤੁਸੀਂ ਕਿੰਨਾ ਰੱਖਿਆ, ਕਿਵੇਂ ਰੱਖਿਆ, ਵੀ ਸਾਨੂੰ ਪਤਾ ਨਹੀਂ ਲੱਗਾ ਲੰਬਾਈ ਤੇ ਚੌੜਾਈ ਦਾ। ਤੀਸਰਾ ਆਇਆ ਸੀਗਾ ਵੀ ਜੈਂਟਸ ਤੇ ਲੇਡੀਜ਼ ਦੇ ਵੀ ਕਿੰਨੀ ਲੰਬਾਈ ਚੌੜਾਈ ਹੋਣੀ ਚਾਹੀਦੀ ਹੈ। ਤੇ ਇਹ ਵੇਖੋ ਤੁਸੀਂ ਵੀ ਲੰਬਾਈ ਚੌੜਾਈ ਦਾ ਹਿਸਾਬ ਕਿਤਾਬ ਤੁਸੀਂ ਆਪਣਾ ਕਛਹਿਰੇ ਦੇ ਨਾਲ ਮੇਚ ਕੇ ਨਾਪੇ ਦੇ ਹਿਸਾਬ ਦੇ ਨਾਲ ਹੀ ਹੁੰਦਾ ਆ। ਇਹ ਨਹੀਂ ਜਿੰਨਾ ਮੈਂ ਦੱਸਾਂਗੀ ਤੁਹਾਨੂੰ ਵੱਧ ਆਵੇ ਜਾਂ ਘੱਟ ਆਵੇ, ਇਹ ਨਹੀਂ ਹੁੰਦਾ। ਇਹ ਆਪਾਂ ਆਪਣੇ ਨਾਪੇ ਦੇ ਉਹਦੇ ਹਿਸਾਬ ਨਾਲ ਹੀ ਰੱਖਣਾ ਹੁੰਦਾ ਵੀ ਜੇ ਤੁਸੀਂ ਲੰਬਾ ਪਾਉਂਦੇ ਹੋ ਤਾਂ ਤੁਸੀਂ ਉਨੀ ਲੰਬਾਈ ਰੱਖ ਲਓ, ਤੇ ਜੇ ਤੁਸੀਂ ਖੁੱਲ੍ਹਾ ਜ਼ਿਆਦਾ ਪਾਉਣਾ ਤਾਂ ਜੇ ਤੁਸੀਂ ਬਹੁਤਾ ਜ਼ਿਆਦਾ ਨਾ ਨਿਹੰਗਾਂ ਸਿੰਘਾਂ ਦੇ ਜਿਵੇਂ ਹੁੰਦੇ ਕਛਹਿਰੇ ਜ਼ਿਆਦਾ ਲੰਬੇ ਹੁੰਦੇ ਨੇ ਤੇ ਫਿਰ ਉਹ ਪਣਾ ਚੌੜੇ ਵੀ ਜ਼ਿਆਦਾ ਹੁੰਦੇ ਤੇ ਫਿਰ ਆਪਾਂ ਚੌੜੇ ਪਣੇ ਦਾ ਕੱਪੜਾ ਲੈ ਲੈਂਦੇ ਆ। ਤੇ ਇਹ ਕੱਪੜਾ ਕਹਿੰਦੇ ਸੀ ਵੀ ਤੈਅ ਕਰਕੇ ਤੁਸੀਂ ਕਿਵੇਂ ਰੱਖਿਆ, ਸਾਨੂੰ ਸਮਝ ਨਹੀਂ ਆਈ। ਦੇਖੋ, ਇਹ ਹੈਗਾ ਇਹਦਾ ਬਰ, ਆਹ ਇਹਦਾ ਹੈਗਾ ਬਰ। ਤੇ ਆਪਾਂ ਨੂੰ ਆਪਣੇ ਜਿਹੜਾ ਆਪਾਂ ਕਛਹਿਰਾ ਬਣਾਇਆ ਸੀ, ਉਹ ਉਹਨਾਂ ਦੀ ਲੰਬਾਈ ਹੈਗੀ ਸੀਗੀ 12-13 ਇੰਚ ਲੰਬੀ ਹੋਈ। ਤੇ ਇਹ ਤੁਸੀਂ ਜਦੋਂ ਵੀ ਲੰਬਾਈ ਲੈਣੀ ਆ, ਦੇਖੋ ਇਸ ਤਰ੍ਹਾਂ ਮਿਣ ਲਿਆ। ਇਹ 17 ਇੰਚ ਸੀ ਤੇ ਆਪਾਂ ਨੂੰ 17 ਹੀ ਚਾਹੀਦਾ ਸੀ, ਕਿਉਂਕਿ ਆਪਾਂ ਨੂੰ 12-13 ਇੰਚ ਦੀ ਲੰਬਾਈ ਚਾਹੀਦੀ ਸੀਗੀ। ਤੇ ਉਦੋਂ 1, 2, 3, 4, 4 ਜਾਂ 5 ਇੰਚ ਇਹ ਆਪਾਂ ਵੱਧ ਲੈਣਾ ਲੰਬਾਈ, ਕਿਉਂਕਿ ਜਦੋਂ ਇਹ ਰੇਬ ਹੋ ਜਾਊਗਾ ਨਾ, ਰੇਬ ਕਛਹਿਰਾ, ਜਦੋਂ ਇਹ ਰੇਬ ਹੋ ਜਾਊਗਾ, ਇਹ 17 ਲਿਆ ਨਾ, ਇਹ 13 ਤੇ 12 ਵੀ ਰਹਿ ਸਕਦਾ। ਬਸ ਇੰਨਾ ਇਹ ਵੀ ਹੋ ਜਾਂਦਾ ਹੈਗਾ, 4-5 ਇੰਚ ਦਾ ਫਰਕ ਪੈ ਜਾਂਦਾ ਹੈਗਾ ਘੱਟੋ ਘੱਟ, ਜੇ ਜਿੰਨਾ ਆਪਾਂ ਨਾਪ ਲਵਾਂਗੇ। ਦੇਖੋ, ਜੇ ਇਹ ਇੱਧਰ ਦਾ ਬਰ ਜੋੜ ਕੇ 17 ਸੀ, ਆਪਾਂ 17 ਬਣਾਉਣਾ ਸੀ, ਤਾਂ ਕਰਕੇ ਆਪਾਂ 17 ਇਦਾਂ ਹੀ ਲੈ ਲਿਆ। ਤੇ ਜੇ ਤੁਸੀਂ ਵੱਧ ਲੈਣਾ, ਲੰਬਾ ਬਣਾਉਣਾ, ਜੇ ਤੁਸੀਂ 17 ਤਿਆਰ ਕਰਨਾ ਤੇ ਤੁਸੀਂ 17 ਦੇ ਵਿੱਚ 21 ਇੰਚ ਤੁਸੀਂ ਲੈ ਸਕਦੇ ਹੋ। ਫਿਰ ਤੁਸੀਂ ਇਦਾਂ ਨਾ ਪਣਾ ਖੋਲ੍ਹ ਲਓ, ਖੋਲ੍ਹ ਕੇ ਪਣਾ ਫਿਰ ਤੁਸੀਂ ਇੱਧਰ ਦਾ ਬਣਾ ਸਕਦੇ ਹੋ। ਇੱਧਰ ਦਾ ਤੁਸੀਂ ਕਿੰਨਾ ਮਰਜ਼ੀ ਲੈ ਸਕਦੇ ਹੋ, ਕਿਉਂਕਿ ਇਹਦਾ ਛੋਟਾ ਪਣਾ ਸੀਗਾ, ਇਹ ਜੋੜ ਕੇ ਆਪਣਾ 17 ਇੰਚ ਦਾ ਹੀ ਹੋਇਆ। ਤੇ ਇੱਧਰੋਂ ਆਪਣੀ ਚੌੜਾਈ ਜੇ ਤੁਸੀਂ ਜ਼ਿਆਦਾ ਲੰਬੀ ਲੈਣੀ ਤਾਂ ਤੁਸੀਂ ਪਹਿਲਾਂ ਹੀ ਕੱਪੜਾ ਜਿਹੜਾ ਵੱਡੇ ਬਰ ਦਾ ਲਓ। ਇਹ ਛੋਟੇ ਬਰ ਦਾ ਆ, ਆਪਾਂ ਇੰਨਾ ਹੀ ਘੇਰਾ ਜਿੰਨਾ ਪਾਉਂਦੇ ਤੁਹਾਨੂੰ ਦੱਸਦੇ ਹਾਂ। ਤੇ ਇਹ ਆਪਾਂ ਵੱਡਾ ਬਣਾਉਣਾ ਉਦੋਂ ਥੋੜਾ ਜਿਹਾ, ਇਹ 17 ਇੰਚ ਆਪਾਂ ਨਹੀਂ ਰੱਖਣਾ, ਇਹ ਵੱਡਾ ਬਣਾਉਣਾ। ਤੇ ਲਾ ਲਓ ਹਿਸਾਬ, ਜੇ ਤੁਸੀਂ ਆਪਣੇ ਨਾਪੇ ਦਾ ਜਿੱਦਾਂ ਕੋਈ ਕਛਹਿਰਾ ਮਿਣ ਲਿਆ ਹੋਵੇ, ਬਣਿਆ ਹੋਇਆ ਕਛਹਿਰਾ ਤੁਸੀਂ ਇਸ ਤਰ੍ਹਾਂ ਮਿਣ ਲੈਣਾ। ਜੇ ਕੋਈ ਛੋਟਾ ਪਾਉਂਦਾ ਹੈ, ਵੱਡਾ, ਆਪਾਂ ਛੋਟਾ ਬਣਾਇਆ ਇਹ। ਇਹ ਰਹਿ ਗਿਆ। ਆ ਦੇਖੋ, ਆ ਲੱਗ ਕੇ ਵੀ ਨਾ, ਜਿਹੜਾ ਇਹਦਾ ਬੁੱਚ ਜਿਹਾ ਲੱਗਦਾ, ਇਹ ਲੱਗ ਕੇ ਵੀ 11.5 ਤਿਆਰ ਆ, 11.5, 11.75। ਤੇ ਆਪਾਂ ਲਿਆ 17 ਸੀਗਾ, ਦੇਖੋ 5 ਇੰਚ ਘਟ ਗਿਆ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੋ ਜਾਂਦਾ ਇਹਦਾ। ਤੇ ਹੁਣ ਤੁਸੀਂ ਜੇ ਲੰਬਾ ਪਾਉਣਾ ਹੈ ਤੇ ਤੁਸੀਂ ਇੱਧਰਲੇ ਰੁੱਖ ਦਾ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇਹ ਜਿੰਨਾ ਮਰਜ਼ੀ ਤੁਸੀਂ ਲੰਬਾ ਲੈ ਸਕਦੇ ਹੋ, ਠੀਕ ਹੈ। ਇਹ ਜਦੋਂ ਰੇਬ ਹੋ ਜਾਂਦਾ ਤੇ ਇਹਦੀ ਲੰਬਾਈ ਥੋੜੀ ਜਿਹੀ ਘਟ ਜਾਂਦੀ ਹੈ, ਥੋੜੀ ਜਿਹੀ ਨਹੀਂ, ਕਾਫੀ ਘਟ ਜਾਂਦੀ ਹੈ, 4-5 ਇੰਚ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਉਹ ਆਪਾਂ 17 ਲਿਆ ਸੀ ਤੇ ਆਪਣਾ 12 ਰਹਿ ਗਿਆ। ਇਹ ਆਪਾਂ ਵੱਧ ਵੀ ਵੱਧ ਲਵਾਂਗੇ, ਉਨਾ ਹੀ ਆਪਾਂ ਵੱਧ ਲਵਾਂਗੇ। ਜੇ ਆਪਾਂ 17 ਹੀ ਤਿਆਰ ਕਰਨਾ ਤਾਂ ਫਿਰ ਤੁਸੀਂ 21 ਲੈ ਸਕਦੇ ਹੋ।
4 ਇੰਚ ਦਾ ਤੁਸੀਂ ਵੱਧ ਮਾਰਜਨ ਲੈਣਾ। ਤੁਹਾਨੂੰ ਪਤਾ ਹੈ ਹੋਣਾ ਚਾਹੀਦਾ ਵੀ ਇਹ ਨਾ ਰੇਵ ਹੋ ਕੇ ਤੇ ਇਹਦੀ ਲੰਬਾਈ ਜਿਹੜੀ ਹੈ ਘਟ ਜਾਣੀ ਹੈ। ਇਸ ਗੱਲ ਦਾ ਤੁਸੀਂ ਖਿਆਲ ਰੱਖਿਓ। ਕਈ ਭੈਣਾਂ ਨੂੰ ਸਮਝ ਨਹੀਂ ਆਈ। ਆਪਾਂ ਉਹ ਛੋਟਾ ਬਣਾਉਣਾ ਸੀ ਤੇ ਉਹ ਆਪਾਂ ਵੱਧ ਹੀ ਬਣਾ ਲਿਆ। ਤੁਸੀਂ ਜਿੰਨਾ ਵੀ ਲੰਬਾ ਬਣਾਉਣਾ ਉਹਦੇ ਵਿੱਚ 4, 4.5 ਜਾਂ 5 ਇੰਚ ਤੁਸੀਂ ਐਡ ਕਰ ਲਿਓ ਵੀ ਇਹਨੇ ਘਟ ਜਾਣਾ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਆਪਾਂ 5 ਇੰਚ ਐਡ ਕਰ ਲਿਆ, ਇਹ 16 ਇੰਚ ਦਾ ਇਹ ਲੰਬਾ ਰਹਿ ਜਾਣਾ ਹੈ। ਠੀਕ ਹੈ, ਇਹ 16, 21 ਇੰਚ ਆਪਾਂ ਲੈ ਲਿਆ। ਇਸ ਤਰ੍ਹਾਂ ਕਰਕੇ ਇਹਦੇ 'ਚ ਕੋਈ ਔਖਾ ਨਹੀਂ ਆ, ਕੋਈ ਉਹ ਨਹੀਂ, ਬਸ ਇਹਦਾ ਥੋੜਾ ਜਿਹਾ ਇਹ ਹਿਸਾਬ ਕਿਤਾਬ ਹੈ ਵੀ ਤੁਸੀਂ ਜੇ ਲੰਬਾ ਜਿੰਨਾ ਵੀ ਰੱਖਣਾ ਤੁਸੀਂ ਓਨਾ ਵੱਧ ਲੈ ਲਓ ਕੱਪੜਾ। ਤੁਸੀਂ ਜਿੱਧਰ ਦਾ ਤੁਹਾਨੂੰ ਤੁਸੀਂ ਉਹ ਲੈਣਾ ਉਧਰ ਦਾ ਤੁਸੀਂ ਧਰ ਸਕਦੇ ਹੋ। ਉਹਦੇ 'ਚ ਕਈ ਭੈਣਾਂ ਨੇ ਪੁੱਛਿਆ ਸੀ ਵੀ ਤੁਸੀਂ ਕੱਪੜਾ ਕਿੱਧਰ ਦਾ ਧਰਿਆ, ਸਾਨੂੰ ਪਤਾ ਨਹੀਂ ਲੱਗਾ। ਉਦੋਂ ਮੈਂ 17 ਇੰਚ ਲੈਣਾ ਸੀ ਤੇ ਮੈਂ ਓਨਾ ਹੀ ਧਰ ਲਿਆ ਸੀ। ਇਸ ਤਰ੍ਹਾਂ ਤੁਸੀਂ ਮੇਚ ਕੇ 21 ਇੰਚ ਤੇ ਕਰ ਲੈਣਾ ਸਾਰਾ ਕੱਪੜਾ। ਆਪਾਂ 21 ਇੰਚ ਤੇ ਸੈਟਿੰਗ ਕਰ ਲਈਏ, ਫਿਰ ਤੁਹਾਨੂੰ ਦੱਸਦੇ ਹਾਂ। ਇਹਦੀ ਕਟਾਈ ਕਰ ਲੈਣੀ ਆਪਾਂ। ਇਹ ਆਪਾਂ ਸਾਰਾ 21 ਇੰਚ ਮਿਣ ਲਿਆ। ਲਓ ਜੀ, ਇਹਦੀ ਲੰਬਾਈ ਦਾ, ਚੌੜਾਈ ਦਾ ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ। ਤੇ ਤੁਸੀਂ ਇਹ ਰੱਖ ਲਈ ਆਪਾਂ 21 ਇੰਚ ਦੀ ਇੱਧਰ ਦੀ ਲੰਬਾਈ ਰੱਖ ਲਈ, ਠੀਕ ਹੈ। ਤੇ ਹੁਣ ਆਪਾਂ ਇੱਧਰ ਦਾ ਦੇਖਣਾ ਵੀ ਇਹਦੀ ਆਪਾਂ ਚੌੜਾਈ ਕਿੰਨੀ ਰੱਖਣੀ ਹੈ। ਤੁਸੀਂ 35, 36 ਜਿੰਨੀ ਵੀ ਚੌੜਾਈ ਰੱਖਣੀ ਹੈ ਨਾ, ਉਨੀ ਰੱਖ ਸਕਦੇ ਹੋ, ਠੀਕ ਹੈ। ਆਪਾਂ ਪਹਿਲਾਂ ਵਾਲੇ ਦੀ ਰੱਖੀ ਸੀਗੀ 35 ਤੇ ਇਹਦੀ ਆਪਾਂ ਵੱਧ ਰੱਖ ਲੈਣੀ ਹੈ। ਇਹ ਵੀ ਜਿਹੜੀ ਘਟ ਜਾਂਦੀ ਹੈ। ਇੰਨੀ ਇਹਦੀ ਆਪਾਂ ਰੱਖ ਲੈਣੀ ਹੈ। ਜੇ ਪੂਰੀ ਰੱਖ ਲਾਂਗੇ ਤਾਂ ਵੀ ਕੋਈ, ਇਹ ਵੀ ਘਟ ਜਾਂਦੀ ਹੈ। ਇਹਦੀ ਹੋ ਗਈ 40। 40 ਤੋਂ ਜੇ ਤੁਸੀਂ ਵੱਧ ਰੱਖਣੀ ਹੈ ਤੇ ਤੁਸੀਂ ਫਿਰ ਵੱਡੇ ਪਣੇ ਦਾ ਲੈਣਾ, ਠੀਕ ਹੈ ਜੀ, ਵੱਡੇ ਪਣੇ ਦਾ ਲੈਣਾ। ਜੇ ਤੁਸੀਂ 35 ਰੱਖੋਗੇ ਨਾ, ਆਹ ਦੇਖੋ, 36, 35 ਜਿੰਨੀ ਵੀ ਰੱਖੋਗੇ, ਇਧਰੋਂ ਤੁਸੀਂ ਮਿਣ ਲੈਣਾ ਵੀ ਤੁਸੀਂ 35 ਰੱਖ ਲਈ, ਇਹ 36 ਰੱਖ ਲਈ, 36 ਦਾ ਦੱਸਦੇ ਹਾਂ ਆਪਾਂ ਤੁਹਾਨੂੰ। ਜੇ ਤੁਸੀਂ ਇੱਧਰ ਦਾ 36 ਲੈਣਾ, 36 ਰੱਖ ਲਿਆ ਤੇ ਫਿਰ ਜਦੋਂ ਆਪਾਂ ਇੱਧਰ ਦਾ ਮਿਣਨਾ, ਇਹ ਵੀ ਘਟ ਜਾਣਾ। ਤੇ ਇੱਧਰ ਦਾ ਆਪਾਂ ਮੇਚਾਂਗੇ, ਆਹ ਦੇਖੋ, 36 ਤੋਂ 36 ਰੱਖਿਆ ਸੀ ਤੇ ਕਿੰਨਾ ਇੰਨਾ ਘਟ ਗਿਆ ਨਾ ਕੱਪੜਾ। ਇੱਧਰ ਦਾ ਆਪਾਂ ਮਿਣ ਲੈਣਾ ਹੁੰਦਾ ਫਿਰ, ਹਨਾ, ਇਹੀ ਨਿਸ਼ਾਨੀ ਆਪਾਂ ਇੱਥੇ ਲਾ ਲੈਣੀ ਹੁੰਦੀ, ਠੀਕ ਹੈ। ਇਹ ਨਹੀਂ ਹੈਗਾ ਵੀ ਆਪਾਂ ਇੱਧਰ ਦਾ ਮਿਣ ਲਿਆ ਤੇ ਇੱਧਰੋਂ ਵੀ ਇੱਧਰ ਦਾ ਇੰਨਾ ਹੀ ਰੱਖਣਾ ਹੈਗਾ। ਤੁਸੀਂ ਚੰਗੀ ਤਰ੍ਹਾਂ ਸਮਝ ਲਿਓ। ਹੁਣ ਜਿੰਨੀ ਵੀ ਲੰਬਾਈ ਲੈਣੀ ਆ, ਜੇ 35 ਲੈਣਾ ਹੈ, ਇੱਧਰ ਦਾ ਮਿਣ ਕੇ ਤੇ ਫਿਰ ਮੁੜ ਕੇ ਤੁਸੀਂ ਇੱਧਰ ਦਾ ਮਿਣ ਲੈਣਾ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਮਿਣ ਕੇ ਦੱਸ ਦਿੰਦੇ ਆ ਤੇ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਲਓ ਜੀ, ਇਧਰੋਂ 30 ਆ ਗਿਆ, ਇੱਥੋਂ ਵੀ ਆਪਾਂ ਓਨਾ ਹੀ ਰੱਖ ਲਿਆ, ਨਿਸ਼ਾਨੀ ਲਾ ਲੈਣੀ। ਜੇ ਤੁਸੀਂ 35 ਰੱਖੋਗੇ ਤਾਂ ਤੁਹਾਡਾ ਉਹ ਵੀ ਘਟ ਜਾਣਾ ਆ ਦੂਜੇ ਪਾਸੇ ਦਾ। ਕਛਹਿਰੇ ਦਾ ਹੁੰਦਾ ਥੋੜਾ ਜਿਹਾ ਹਿਸਾਬ ਕਿਤਾਬ ਇਦਾਂ ਦਾ ਹੀ ਹੈ, ਸਮਝ ਆ ਜੇ ਆ ਜੇ, ਦਿਮਾਗ 'ਚ ਬਹਿ ਜੇ, ਨਾ ਹੋਵੇ ਫਿਰ ਭਾਵੇਂ ਨਾ ਹੀ ਆਵੇ। ਇਹਦੀ ਚੌੜਾਈ ਵੀ ਆਪਾਂ ਵੱਧ ਲਈ ਹੈ ਤੇ ਲੰਬਾਈ ਵੱਧ ਲਈ ਹੈ। ਪਹਿਲਾਂ ਵੀਡੀਓ ਆਪਣੀ ਚੱਲਦੀ ਪਈ ਆ, ਉਹਦੇ ਤੇ 14,000 ਵਿਊ ਆਏ ਹੋਏ ਨੇ। ਜੇ ਤੁਸੀਂ ਉਹਦੇ ਤੋਂ ਸਮਝ ਸਕਦੇ ਹੋ ਤਾਂ ਤੁਸੀਂ ਵੀਡੀਓ ਜਾ ਕੇ ਜ਼ਰੂਰ ਦੇਖਿਓ, ਠੀਕ ਹੈ। ਸਿਉਣ ਦਾ ਇਹਦਾ ਹਿਸਾਬ ਕਿਤਾਬ ਇਹ ਹੁੰਦਾ, ਆਪਾਂ ਪਹਿਲਾਂ ਆਹ ਵਾਲੀ ਸਿਲਾਈ ਲਾਉਣੀ ਆ ਤੇ ਇੱਥੇ ਆਪਾਂ ਦੋਨਾਂ ਨੂੰ ਇਸ ਤਰ੍ਹਾਂ ਮਿਲਾ ਕੇ, ਇਸ ਤਰ੍ਹਾਂ ਮਿਲਾ ਕੇ, ਇਸ ਤਰ੍ਹਾਂ ਕੈਂਚੀ ਦੇ ਨਾਲ ਤੁਸੀਂ ਕੱਟ ਪਾ ਦੇਣਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਨਾਪਾ ਲੈ ਕੇ ਤੇ ਆਹ ਵਾਲੀ ਸਿਲਾਈ ਜਿਹੜੀ ਹੈ ਨਾ, ਆਹ ਪਹਿਲਾਂ ਲਾਉਣੀ ਹੈ ਤੇ ਦੂਜੀ ਇਹ ਲਾ ਕੇ ਫਿਰ ਤੁਸੀਂ ਇੱਥੇ ਕੱਟ ਨਾਲ ਮਿਲਾ ਕੇ ਟੇਢੀਆਂ ਲਾਉਣੀਆਂ ਨੇ। ਉਹ ਵੀ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਆ। ਚਲੋ ਆ ਜਾਓ, ਆਪਾਂ ਉੱਥੇ ਮਸ਼ੀਨ ਤੇ ਚੱਲਦੇ ਹਾਂ। ਲਓ ਜੀ, ਤੁਸੀਂ ਧਿਆਨ ਨਾਲ ਦੇਖ ਲਓ, ਲੰਬਾਈ ਵਾਲੀ ਜਿਹੜੀ ਲੰਬੀ ਹੈ ਨਾ, ਇਹ ਆਪਾਂ ਸਿਲਾਈ ਪਹਿਲਾਂ ਲਾ ਲੈਣੀ ਹੈ। ਵੀਡੀਓ ਥੋੜੀ ਲੰਬੀ ਬਣ ਜਾਏਗੀ, ਚਲੋ ਕੋਈ ਗੱਲ ਨਹੀਂ, ਤੁਸੀਂ ਪੂਰੀ ਦੇਖਿਓ। ਪੂਰੀ ਦੇਖੋਗੇ ਤਾਂ ਹੀ ਸਮਝ ਆਏਗੀ, ਜੇ ਸਕਿਪ ਕਰੋਗੇ ਫਿਰ ਸਮਝ ਨਹੀਂ ਆਉਣੀ। ਇਹ ਰੀਲ ਥੋੜੀ ਜਿਹੀ ਫਰਕ 'ਚ ਹੈ, ਕੋਈ ਗੱਲ ਨਹੀਂ, ਇਹ ਅੰਦਰ ਹੀ ਸਿਲਾਈਆਂ ਆ ਜਾਣਗੀਆਂ ਨੇ, ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਜਿੰਨਾ ਵੀ ਤੁਸੀਂ ਮਾਰਜਨ ਰੱਖਣਾ ਓਨਾ ਰੱਖ ਸਕਦੇ ਹੋ, ਕਿਉਂਕਿ ਬਸ ਇਹ ਤੇ ਇੰਨੀ ਕਟਿੰਗ ਹੁੰਦੀ ਹੈ ਇਹਦੀ, ਲੰਬਾਈ ਲੈ ਲਈ, ਚੌੜਾਈ ਲੈ ਲਈ, ਉਸ ਤੋਂ ਬਾਅਦ ਚ ਸਿਲਾਈ ਹੋ ਕੇ ਫਿਰ ਇੱਕ ਕਟਿੰਗ ਹੁੰਦੀ ਹੈ, ਉਹ ਵੀ ਆਪਾਂ ਤੁਹਾਨੂੰ ਕੱਟ ਕੇ ਜ਼ਰੂਰ ਦਿਖਾਵਾਂਗੇ। ਜਿਹੜੀਆਂ ਭੈਣਾਂ ਨੂੰ ਸਮਝ ਨਹੀਂ ਆਈ, ਉਹ ਚੰਗੀ ਤਰ੍ਹਾਂ ਸਮਝ ਲਿਓ, ਫਿਰ ਕਮੈਂਟ ਕਰਕੇ ਨਾ ਕਿਹੋ ਵੀ ਸਮਝ ਨਹੀਂ ਆਈ। ਹੁਣ ਆਹ ਦੇਖੋ, ਆਹ ਕੱਪੜੇ ਤੇ ਸਿਲਾਈ ਲੱਗ ਗਈ। ਹੁਣ ਇਹਨੂੰ ਆਪਾਂ ਇੱਦਾਂ ਖੋਲ੍ਹਣਾ। ਆਹ ਜਿਹੜਾ ਆਪਾਂ ਕੱਟ ਲਾਇਆ ਸੀ ਨਾ, ਆਹ ਸਿਲਾਈ ਜਿਹੜੀ ਇਹਦੇ ਬਰਾਬਰ ਕਰਕੇ ਧਰ ਲੈਣੀ। ਆਹ ਵਾਲੀ ਸਿਲਾਈ ਆਪਾਂ ਬਾਅਦ ਚ ਲਾਉਣੀ ਹੈ, ਪਹਿਲਾਂ ਇਹਨੂੰ ਖੋਲ੍ਹ ਕੇ ਇਹਦੇ ਕੱਟ ਦੇ ਬਰਾਬਰ ਆਹ ਵਾਲੀ ਸਿਲਾਈ ਧਰ ਲੈਣੀ ਹੈ। ਜੇ ਕੁਛ ਇੱਧਰੋਂ ਸਮਝ ਨਾ ਆਇਆ, ਤੁਸੀਂ ਦੂਜੀ ਵੀਡੀਓ ਤੇ ਜਾ ਸਕਦੇ ਹੋ। ਉਹ ਆਪਣੀ ਵੀਡੀਓ ਜਿਹੜੀ ਹੈ ਉੱਤੇ ਚੱਲਦੀ ਪਈ ਹੈ ਸਭ ਤੋਂ।
ਕਛਹਿਰੇ ਤਾਂ ਰੈਡੀਮੇਡ ਵੀ ਮਿਲ ਜਾਂਦੇ ਨੇ, ਪਰ ਇੰਨਾ ਸਮਾਂ ਨਹੀਂ ਚੱਲਦੇ ਉਹ, ਜਿੰਨਾ ਆਪਣਾ ਘਰ ਦੇ ਆਪਾਂ ਸਿਲਾਈ ਵਧੀਆ ਨਾਲ ਲਾਉਂਦੇ ਹਾਂ ਜਾਂ ਆਪਾਂ ਮਾਰਜਨ ਕਾਫੀ ਦਿੰਦੇ ਹਾਂ ਵਿੱਚ ਤੇ ਕੱਪੜਾ ਆਪਾਂ ਵਧੀਆ ਚ ਲੈਂਦੇ ਹਾਂ। ਫਿਲਹਾਲ ਹੁਣ ਤੁਸੀਂ ਇੱਧਰ ਦੂਜੇ ਪਾਸੇ ਜਾਣਾ। ਇਹ ਵੀ ਆਪਾਂ ਕੱਟ ਨਾਲ ਕੱਟ ਮਿਲਾ ਕੇ, ਕੱਟ ਨਾਲ ਕੱਟ ਮਿਲਾ ਕੇ ਤੇ ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇੱਧਰੋਂ ਸਿਲਾਈ ਲਾਉਣੀ ਸਟਾਰਟ ਕਰਨੀ। ਜੇ ਤੁਹਾਨੂੰ ਕੁਝ ਸਮਝ ਨਾ ਆਵੇ, ਤੁਸੀਂ ਦੁਬਾਰਾ ਪੁੱਛ ਸਕਦੇ ਹੋ, ਪਰ ਮੈਂ ਸਾਰਿਆਂ ਨੂੰ ਰਿਪਲਾਈ ਤਾਂ ਕੀਤੇ ਨੇ ਉਹ ਕਛਹਿਰੇ ਦੀ ਵੀਡੀਓ ਦੇ ਵਿੱਚ, ਪਰ ਦੱਸਿਆ ਕੁਝ ਵੀ ਸਮਝ ਨਹੀਂ ਆਉਂਦਾ। ਤੇ ਲੰਬਾਈ ਚੌੜਾਈ ਹੈ ਜਿਹੜੀ, ਉਹ ਭਾਵੇਂ ਜਨਾਨੀ ਹੋਵੇ, ਭਾਵੇਂ ਬੰਦਾ ਹੋਵੇ, ਜੈਂਟਸ, ਲੇਡੀਜ਼, ਤੇ ਉਹ ਆਪਣੇ ਨਾਪੇ ਦੇ ਹਿਸਾਬ ਨਾਲ ਹੀ ਹੁੰਦੀ ਹੁੰਦੀ ਹੈ। ਸਭ ਦਾ ਆਪਦਾ ਆਪਦਾ ਨਾਪਾ ਹੁੰਦਾ, ਕੋਈ ਪੌਂਚੇ ਖੁੱਲ੍ਹੇ ਪਾਉਂਦਾ, ਕੋਈ ਢਿੱਲੇ ਪਾਉਂਦਾ, ਕੋਈ ਕਿਸ ਤਰ੍ਹਾਂ ਦੇ ਵੀ, ਆਪਾਂ ਉਸ ਹਿਸਾਬ ਨਾਲ ਰੱਖਣੇ ਹੁੰਦੇ। ਲਓ ਜੀ, ਆਹ ਆਪਣਾ ਗੁਥਲਾ ਬਣ ਗਿਆ। ਗੁਥਲੇ ਵਾਲਾ ਕਛਹਿਰਾ ਕਹਿੰਦੇ ਨੇ। ਤੇ ਇਹ ਆਪਣਾ ਗੁਥਲਾ ਆਪਾਂ ਇਸ ਤਰ੍ਹਾਂ ਬਣਾ ਲੈਣਾ। ਗੁਥਲਾ ਕਹਿ ਦਿੰਦੇ ਨੇ ਕਈ, ਕੁਛ ਕਹਿੰਦੇ ਹੋਣਗੇ ਆਪਣੀ ਆਪਣੀ ਬੋਲੀ ਦੇ ਵਿੱਚ। ਸਿੱਧੀ ਸਿਲਾਈ ਲਾ ਕੇ, ਕੱਟਾਂ ਨਾਲ ਮਿਲਾ ਕੇ, ਫਿਰ ਆਪਾਂ ਟੇਢੀ ਸਿਲਾਈ ਲਾਈ ਹੈ। ਤੇ ਹੁਣ ਤੁਸੀਂ ਇਹਦੇ ਤੇ ਇਸ ਤਰ੍ਹਾਂ ਸਿਲਾਈ ਲਾਉਣਾ, ਨਿਸ਼ਾਨ ਇਸ ਤਰ੍ਹਾਂ ਧਰ ਲੈਣਾ ਇਹਨੂੰ, ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ। ਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਵੀ ਨੀਚੇ ਵਾਲਾ ਜਿਹੜਾ ਪਲੇਨ ਕੱਪੜਾ ਹੈ ਇੱਧਰ, ਉਹਦੇ ਤੇ ਆਹ ਵਾਲਾ ਨਿਸ਼ਾਨ ਨਹੀਂ ਲਾਣਾ, ਸਿਲਾਈ ਵਾਲਾ ਪਾਸਾ ਉੱਪਰ ਕਰਨਾ। ਸਿਲਾਈ ਵਾਲਾ ਪਾਸਾ ਆਪਾਂ ਉੱਪਰ ਕਰਨਾ, ਦੂਜਾ ਨਹੀਂ ਕਰਨਾ। ਚੰਗੀ ਤਰ੍ਹਾਂ ਹੁਣ ਮੈਂ ਤੁਹਾਨੂੰ ਦੱਸਦੀ ਪਈ ਹਾਂ, ਕਿਉਂਕਿ ਇਹਦੇ ਤੇ ਹੋਣੀ ਕਟਿੰਗ, ਆਹ ਨਿਸ਼ਾਨ ਤੇ ਕਟਿੰਗ ਹੋਣੀ ਹੈ। ਤੇ ਇਹ ਆਪਾਂ ਸਾਫ਼ ਜਿਹੜਾ ਉੱਧਰਲਾ ਪਾਸਾ, ਉਹਦੇ ਤੇ ਕਟਿੰਗ ਨਹੀਂ ਕਰਨੀ, ਆਪਾਂ ਇਹਦੇ ਤੇ ਕਰਨੀ ਹੈ ਕਟਿੰਗ। ਤੁਸੀਂ ਵੈਸੇ ਵੀ ਇਹਦੀ ਭਾਣ ਵੀ ਬਣਾ ਸਕਦੇ ਹੋ, ਤੁਹਾਨੂੰ ਦੱਸ ਦਿੰਦੇ ਆਪਾਂ। ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ। ਕਛਹਿਰੇ ਦਾ ਕੋਈ ਔਖਾ ਕੰਮ ਨਹੀਂਗਾ ਖਾਸ। ਆਹ ਦੇਖੋ, ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲਈ। ਲਓ ਜੀ, ਤੁਸੀਂ ਇਸ ਤਰ੍ਹਾਂ ਰੱਖ ਕੇ ਇਹਦੇ ਤੇ ਟੇਢਾ ਨਿਸ਼ਾਨ ਵੀ ਲਾ ਸਕਦੇ ਹੋ ਤੇ ਇਸ ਤਰ੍ਹਾਂ ਕਰਕੇ ਤੁਸੀਂ ਭਾਣ ਵੀ ਬਣਾ ਸਕਦੇ ਹੋ। ਤੇ ਧਿਆਨ ਰੱਖਣਾ ਆਪਾਂ ਇੱਧਰਲੇ ਸਿਲਾਈ ਵਾਲੇ ਪਾਸੇ ਨੂੰ ਕਰਨਾ। ਇੱਧਰੋਂ ਇੱਕ ਪਾਸਾ ਚੱਕ ਕੇ ਉੱਪਰਲਾ ਆਪਾਂ ਬਰੀਕ ਬਰੀਕ ਥੋੜ੍ਹਾ ਜਿਹਾ ਨਾ ਕੱਟ ਪਹਿਲਾਂ ਲਾ ਲੈਣੇ ਨੇ, ਕਿਉਂਕਿ ਵਿੱਚ ਫਿਰ ਨਾ ਚੱਲਦੀ ਹੋ ਜੂਗੀ ਕੈਂਚੀ। ਜੇ ਇਹਦੇ ਤੇ ਕੋਈ ਸਮਝ ਨਾ ਆਈ, ਤੁਸੀਂ ਦੂਜੀ ਵੀਡੀਓ ਤੇ ਜ਼ਰੂਰ ਜਾਇਓ, ਕਿਉਂਕਿ ਜਿਹੜੇ ਪੁਰਾਣਿਆਂ ਨੇ ਵੇਖੀ ਹੈ, ਉਹ ਕਮੈਂਟ ਕਰਦੇ ਨੇ। ਜਿਹੜੇ ਤੁਸੀਂ ਨਵੇਂ ਵੇਖ ਰਹੇ ਹੋ ਨਾ, ਤੁਸੀਂ ਉਸ ਤੇ ਵੀ ਜਾ ਕੇ ਵੇਖ ਸਕਦੇ ਹੋ। ਧਿਆਨ ਰੱਖਣਾ ਥੱਲੇ ਵਾਲਾ ਕੱਪੜਾ ਨਾ ਕੱਟ ਹੋਵੇ, ਉੱਪਰ ਉੱਪਰਲਾ ਆਪਾਂ ਕਰਨਾ, ਠੀਕ ਹੈ। ਆਹ ਨੀਚੇ ਵਾਲਾ ਕੱਪੜਾ ਨਹੀਂ ਆਪਾਂ ਕੱਟ ਕਰਨਾ, ਆਪਾਂ ਆਹੀ ਕਰਨਾ ਉੱਪਰਲਾ।
ਬਣਦੀ ਪਈ ਆ, ਵੇਖ ਲਓ। ਇਸ ਤਰ੍ਹਾਂ। ਠੀਕ ਹੈ ਜੀ। ਦੇਖੋ। ਤੁਸੀਂ ਹੁਣ ਆਹ ਵਾਲੇ ਕੋਨੇ ਫੜ ਕੇ ਇਸ ਤਰ੍ਹਾਂ ਆਪਣਾ ਕਛਹਿਰਾ ਇਸ ਤਰ੍ਹਾਂ ਇਧਰਲੇ ਪਾਸਿਓਂ, ਇੱਕ ਇਧਰਲੇ ਪਾਸੇ ਆਹ ਵਾਲਾ ਕੋਨੇ ਆ ਜਾਣਗੇ, ਇੱਕ ਇਧਰਲੇ ਪਾਸੇ ਆ ਜਾਣਗੇ, ਆਹ ਵਾਲਾ ਇੱਕ ਇਧਰਲੇ ਪਾਸੇ ਆ ਜਾਊਗਾ ਤੇ ਇੱਕ ਇਧਰਲੇ ਪਾਸੇ ਆ ਜਾਊਗਾ। ਇਸ ਤਰ੍ਹਾਂ ਆਪਾਂ ਫੜ ਕੇ, ਆਹ ਕੰਨੀਆਂ ਫੜ ਕੇ ਆਪਾਂ ਨਾ, ਆਹ ਕੰਨੀਆਂ ਫੜ ਕੇ ਇਸ ਤਰ੍ਹਾਂ ਕਰ ਲੈਣਾ। ਆਪਣਾ ਕਛਹਿਰਾ ਜਿਹੜਾ ਇਸ ਤਰ੍ਹਾਂ ਵਧੀਆ। ਹੁਣ ਇਹਨੂੰ ਕਰਨਾ ਆਪਾਂ ਇਸ ਤਰ੍ਹਾਂ ਕੰਨੀਆਂ ਜੋੜ ਲੈਣੀਆਂ। ਇਸ ਤਰ੍ਹਾਂ ਕੰਨੀਆਂ ਜੋੜ ਕੇ ਤੇ ਜਿਹੜੀ 1 ਇੰਚ ਦੀ ਇਹਦੇ 'ਚ ਇੱਥੋਂ ਢਾਲ ਪੈਂਦੀ ਹੈ, 1 ਇੰਚ ਦੀ ਆਪਾਂ ਇੱਥੋਂ ਆਸਣ ਤੋਂ ਢਾਲ ਪਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਕਰਕੇ ਇੱਕ ਦੀ ਵੀ ਪਾ ਸਕਦੇ ਆਪਾਂ, ਡੇਢ ਦੀ ਵੀ ਪਾ ਸਕਦੇ ਹਾਂ। ਇਹ ਆਪਾਂ ਡਾਊਨ ਰੱਖਣਾ ਇੱਥੋਂ ਕਛਹਿਰਾ, ਸਾਰੇ ਕਛਹਿਰਿਆਂ ਦੇ ਇਸ ਤਰ੍ਹਾਂ ਹੀ ਹੁੰਦਾ ਹੈ। ਅੱਧ ਕੁ ਤੱਕ ਆਪਾਂ ਡਾਊਨ ਰੱਖਦੇ ਹਾਂ। 2 ਇੰਚ ਦਾ ਜਿਹੜਾ ਆਪਣਾ ਨਿਫੇ ਦਾ ਆ, ਚਿੜੀ ਦਾ, ਉਹ ਆਪਾਂ ਰੱਖਣਾ। ਬਾਕੀ ਜਿੰਨੇ ਵੀ ਆਪਾਂ ਪੌਂਚੇ ਰੱਖਣੇ ਨੇ ਹਨਾ, ਉਹ ਕੱਟ ਕਰਨੇ ਨੇ ਆਪਾਂ। ਪਹਿਲਾਂ ਛੋਟਾ ਕਛਹਿਰਾ ਬਣਾਇਆ ਸੀ, ਉਹਦੇ ਆਪਾਂ 11 ਇੰਚ ਰੱਖੇ ਸੀ, ਹੁਣ ਆਪਾਂ ਇਹਦੇ 12.5 ਰੱਖਦੇ ਹਾਂ। 12.5 ਤੇ ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਲੈਣੀ ਹੈ। ਤੇ ਇਹ ਆਪਣੀ 5 ਇੰਚ ਰਹਿ ਗਿਆ ਆਸਣ, ਇਹ ਇਧਰੋਂ ਦਾ ਇਹ 10 ਇੰਚ ਹੋ ਜਾਣਾ, 10 ਇੰਚ ਰਹਿ ਜਾਣਾ। ਇਹ ਮੁੜਿਆ ਹੋਇਆ ਨਾ, ਆਪਾਂ ਡਬਲ ਫੋਲਡ ਕਰਿਆ, 10 ਇੰਚ ਇਹਦਾ ਆਸਣ ਰਹਿ ਜਾਣਾ। ਤੇ ਇਹਦੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਨਿਸ਼ਾਨੀ ਲਾ ਕੇ ਥੋੜਾ ਜਿਹਾ ਆਪਾਂ ਕੱਟ ਦਾ ਇੱਥੇ ਨਿਸ਼ਾਨ ਥੋੜਾ ਜਿਹਾ ਪਾ ਲੈਣਾ ਬਿਲਕੁਲ। ਫਿਰ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਹੀ ਟੇਢਾ ਜਿਹੜਾ ਨਾ ਕੱਟ ਕਰ ਲੈਣਾ। ਪਹਿਲਾਂ ਇੱਥੇ ਬਰੀਕ ਜਿਹੀ ਬਿਲਕੁਲ ਬਿਲਕੁਲ ਛੋਟਾ ਜਿਹਾ ਪੁਆਇੰਟ ਜਿਹਾ ਆਪਾਂ ਲਾਉਣਾ ਬਿਲਕੁਲ।
ਕੈਂਚੀ ਪੈਂਦੀ ਹੋ ਜਾਏ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇਹ ਕਰਨਾ। ਲਓ ਜੀ, ਪਹੁੰਚੇ ਕਟਿੰਗ ਹੋ ਗਈ। ਤੇ ਬਸ ਹੁਣ ਇਹਦਾ ਕੀ, ਹੁਣ ਇੱਕ ਇਹਦੇ ਪੌਂਚੇ ਲਾਉਣੇ ਨੇ ਆਪਾਂ ਤੇ ਉੱਪਰੋਂ ਨੇਫਾ ਫੋਲਡ ਹੋਣਾ। ਬਾਕੀ ਹੋਰ ਕੋਈ ਜਿਹੜਾ ਬਚਦਾ ਕੱਪੜਾ ਹੈ ਨਾ, ਇਹਦੇ ਚੋਂ ਵੀ ਆਪਾਂ ਤੁਹਾਨੂੰ ਦੱਸ। ਲਓ ਜੀ, ਇਹ ਆਪਾਂ ਇਦਾਂ ਫੋਲਡ ਕਰ ਲਿਆ ਇੱਥੋਂ, ਇਧਰੋਂ ਬੰਦ ਵਾਲੀ ਸਾਈਡ ਹੈ ਤੇ ਇਹ ਆਪਾਂ 3-3 ਇੰਚ ਦੀਆਂ ਪੱਟੀਆਂ ਲਾ ਲੈਣੀਆਂ ਨੇ ਦੋ। ਲੰਬਾਈ ਆਪਾਂ ਸਿਲਾਈ ਵੇਲੇ ਵੇਖ ਕੇ ਨਹੀਂ ਰੱਖ ਲਾਂਗੇ। ਇਹ ਪੌਂਚੇ ਤੇ ਲਾਉਣ ਵਾਸਤੇ ਨੀਚੇ ਕੱਪੜਾ, ਜਿਹੜੇ ਬਣਾਉਂਦੇ ਨੇ ਕਛਹਿਰਾ ਉਹ ਉਹਨਾਂ ਨੂੰ ਪਤਾ ਹੈ, ਸਮਝ ਲਿਓ ਤੁਸੀਂ। ਨਾਲ ਦੀ ਨਾਲ ਹੀ ਆਪਾਂ ਇਧਰੋਂ ਤੁਸੀਂ ਨਾਲੇ ਦੀਆਂ ਵੀ ਪੱਟੀਆਂ ਲਾ ਸਕਦੇ ਹੋ ਕਿਉਂਕਿ ਹਾਂਜੀ, ਉਹ ਆਪਾਂ 12.5 ਤੇ ਰੱਖਿਆ ਸੀ, 12.5 ਤੇ ਹੀ ਆਪਾਂ ਇਹਦਾ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ 12.5 ਤੇ ਨਿਸ਼ਾਨ ਲਾ ਕੇ 3 ਇੰਚ ਤੁਸੀਂ ਇਧਰੋਂ ਫਾਲਤੂ ਰੱਖ ਲੈਣਾ, 3, 3.25 ਇੰਚ। ਆਹ ਆਪਣੀਆਂ ਹੋਏ ਪੌਂਚੇ ਤੇ ਨੀਚੇ ਕੱਪੜਾ ਲੱਗਣ ਵਾਲਾ ਤੇ ਇਹਦੇ ਚੋਂ ਆਪਾਂ ਬਣਾ ਲਾਂਗੇ ਨਾਲਾ। ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਦੱਬ ਕੇ ਕਰ ਦਿਆ ਜੀ। ਤੇ ਕਿਉਂਕਿ ਇਹਦੀ ਸਟਿਚਿੰਗ ਵਾਲੀ ਵੀ ਪਈ ਆ ਆਪਣੇ ਕੋਲ ਵੀਡੀਓ ਵੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਵੀ ਕਿੱਦਾਂ ਆਪਾਂ ਲਾਈਆਂ ਨੇ, ਕਿੱਦਾਂ ਆਪਾਂ ਨੇਫਾ ਭੰਨਿਆ, ਸਾਰੀ ਵੀਡੀਓ ਪਾਈ ਹੋਈ ਹੈ। ਤੇ ਕਟਿੰਗ ਦੀ ਵੀ ਪਾਈ ਹੋਈ ਹੈ, ਜੇ ਉਹਦੇ ਤੇ ਕੁਝ ਸਮਝ ਨਾ ਆਵੇ ਜਾਂ ਇਹਦੇ ਤੇ ਕੁਝ ਸਮਝ ਨਾ ਆਵੇ ਤੇ ਤੁਸੀਂ ਦੂਸਰੀ ਵੀਡੀਓ ਤੇ ਜਾ ਸਕਦੇ ਹੋ ਜੀ। ਤੇ thank you ਜੀ ਤੁਹਾਡਾ ਬਹੁਤ ਬਹੁਤ।